ਹਾਂ ਵੀ ਮਿੱਤਰੋ, ਅੱਜ ਪਹੁੰਚੇ ਆਪਾਂ ਸਬਜ਼ੀ ਮੰਡੀ ਧਨੌਲਾ। ਇੱਥੇ ਸਬਜ਼ੀਆਂ ਦੀ ਬੋਲੀ ਲੱਗਦੀ ਆ ਬਾਈ ਸਵੇਰੇ ਸਵੇਰੇ, ਮਤਲਬ ਕਿ ਬੰਗੇਰ 'ਚ ਜਿੱਥੇ ਟਿੱਲਾ, ਮਤਲਬ ਜਿੱਥੇ ਯਾਰ ਰਾਵਣ ਫੂਕਿਆ ਸੀ, ਸਿੱਧੀ ਗੱਲ ਆ, ਦੁਸਹਿਰਾ, ਠੀਕ ਆ, ਉਸ ਜਗ੍ਹਾ 'ਤੇ ਲੱਗਦੀ ਆ ਬਾਈ ਸਬਜ਼ੀ ਮੰਡੀ, ਠੀਕ ਹੈ। ਇੱਥੇ ਖੁੱਲ੍ਹੀ ਬੋਲੀ ਲੱਗਦੀ ਆ ਬਾਈ, ਕੋਈ ਵੀ ਆ ਕੇ ਬੋਲੀ ਦੇ ਸਕਦਾ ਅਤੇ ਸਬਜ਼ੀ ਲਿਜਾ ਸਕਦਾ। ਦਿਖਾਉਂਦੇ ਆ ਤੁਹਾਨੂੰ ਇੱਥੋਂ ਦਾ ਮਾਹੌਲ, ਬਣੇ ਰਹੋ ਸਾਡੇ ਨਾਲ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਤੁਸੀਂ ਬਲੌਗ 'ਚ ਦੇਖੋਗੇ ਮੈਂ ਤੇ ਪਾਪੜ ਲੈ ਕੇ ਆਏ ਸੀ ਆਹ ਚੌਲੇ, ਠੀਕ ਹੈ। ਦਿਖਾਉਂਦੇ ਹਾਂ ਤੁਹਾਨੂੰ ਕੀ ਰੇਟ ਲੱਗਦੇ ਆ, ਕੀ ਮਾਹੌਲ ਆ, ਕਿੰਨੀ ਕੁ ਮਹਿੰਗੀ ਸਬਜ਼ੀ ਮਿਲਦੀ ਹੈ, ਕਿੰਨੀ ਕੁ ਸਸਤੀ ਮਿਲਦੀ ਆ, ਸਭ ਕੁਛ ਤੁਹਾਡੇ ਸਾਹਮਣੇ ਆ, ਬਣੇ ਰਹੋ ਸਾਡੇ ਨਾਲ ਬਸ। ਸਾਰੇ ਤਰ੍ਹਾਂ ਦੀ ਸਬਜ਼ੀ ਆਉਂਦੀ ਆ ਬਾਈ ਇੱਥੇ, ਖੀਰੇ ਵੀ ਮਿਲ ਜਾਂਦੇ ਨੇ, ਟਮਾਟਰ ਵੀ, ਚੌਲੇ, ਭਰਿੰਡੀ, ਕੱਦੂ, ਗੋਭੀ। ਪਾਪੜ ਦੇ ਚੌਲਿਆਂ ਤੋਂ ਹੀ ਕਰਦੇ ਆ ਸ਼ੁਰੂ ਫਿਰ ਮਿੱਤਰੋ ਬੋਲੀ, ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਸਾਡੇ ਨਾਲ ਵੀ ਕੀ ਰੇਟ ਲੱਗਦੇ ਨੇ।
ਆ ਚੌਲੇ ਪੈਂਤੀ ਰੁਪਏ, ਛੱਤੀ ਰੁਪਏ, ਆ ਚਾਲੀ ਜ਼ਿਆਦਾ ਨਾ ਚੌਲੇ ਪਏ ਨੇ ਚਾਲੀ ਰੁਪਏ, ਅਠਤਾਲੀ ਰੁਪਏ, ਬਿਆਲੀ ਰੁਪਏ, ਪੰਤਾਲੀ ਰੁਪਏ, ਛਿਆਲੀ ਰੁਪਏ, ਸੰਤਾਲੀ ਰੁਪਏ, ਪੰਜਾਹ ਰੁਪਏ, ਇਕਵੰਜਾ ਰੁਪਏ, ਬਵੰਜਾ ਰੁਪਏ, ਤਰਵੰਜਾ ਰੁਪਏ, ਚੁਰੰਜਾ ਰੁਪਏ, ਪਚਵੰਜਾ ਰੁਪਏ, ਛਪੰਜਾ ਰੁਪਏ, ਸਤਵੰਜਾ ਰੁਪਏ, ਅਠਵੰਜਾ ਰੁਪਏ, ਸੱਠ ਰੁਪਏ, ਇਕਾਹਠ ਰੁਪਏ, ਬਾਹਠ ਰੁਪਏ, ਤਰੇਹਠ ਰੁਪਏ, ਚੌਂਹਠ ਰੁਪਏ, ਪੈਂਹਠ ਰੁਪਏ, ਛਿਆਹਠ ਰੁਪਏ, ਸਤਾਹਠ ਰੁਪਏ, ਅਠਾਹਠ ਰੁਪਏ, ਸੱਤਰ ਰੁਪਏ, ਆ ਸੱਤਰ ਰੁਪਏ ਗੋਰਾ।
ਚੱਕੋ ਵੀ ਮਿੱਤਰੋ, ਤੁਹਾਡੇ ਸਾਹਮਣੇ ਆ ਪਾਪੜ ਦੇ ਚੌਲੇ ਲਾਗੇ ਸੱਤਰ ਰੁਪਏ ਕਿੱਲੋ ਦੇ ਹਿਸਾਬ 'ਤੇ, ਠੀਕ ਆ।
ਆ ਚੌਲਿਆਂ ਵੱਲੋਂ,
ਪਾਪੜ ਨੇ ਵੀ ਉਹਦੀ ਕਰਤੀ ਇਕੱਠੀ ਫਿਰ, ਪੰਡ ਜੀ ਕਹਿੰਦਾ ਵਧੀਆ ਲੱਗੇ।
ਆ ਚੌਲਿਆਂ ਦਾ
ਹੁਣ ਕਰਦਾ ਵਜਨ ਉਹਦਾ, ਵਜਨ ਵੀ ਦਿਖਾਉਂਦੇ ਆ ਤੁਹਾਨੂੰ ਵੀ ਕਿੰਨਾ ਬਣਿਆ ਚੌਲਿਆਂ ਦਾ। ਅੱਠ ਕਿੱਲੋ ਤੀਹ, ਹਾਂ ਅੱਠ ਕਿੱਲੋ ਹੈ।
ਪੈਂਤੀ ਰੁਪਏ ਢੇਰੀ ਵੇਚਦੀ ਹੈ। ਹੈਂ ਵੇਚਦੀ ਆ ਪੈਂਤੀ।
ਦੇਖ ਚੌਲੇ ਤਾਂ ਆਪਣੇ ਲਾਗੇ ਮਿੱਤਰੋ ਸੱਤਰ ਰੁਪਏ, ਅੱਠ ਕਿੱਲੋ ਸੀ, ਪਾਪੜ ਨੇ ਤਾਂ ਪਾਲੀ ਦਿਹਾੜੀ।
ਆ ਟਮਾਟਰਾਂ ਵੱਲੋਂ ਕੀ ਬੋਲ ਦੋਗੇ?
ਟਮਾਟਰਾਂ ਦਾ ਬੋਲ
ਤਰਸੇਮ ਟਮਾਟਰ ਬੋਲਦੇ ਆ ਕੁਛ? ਆ ਸਾਰੇ ਨਾਲ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਪਾ ਲਿਆ ਟਮਾਟਰ ਬਦਾ ਵੀਹ ਰੁਪਏ ਕਿਲੋ ਜੇ ਲੈਣਾ ਤਾਂ ਹੈ। ਨਹੀਂ, ਕੰਡੇ ਤੇ ਲਾ ਕੇ ਵੀਹ ਰੁਪਏ ਕਿਲੋ ਹੈ ਬਾਈ। ਹਾਂ, ਆਈ ਨਹੀਂ ਜਿਵੇਂ ਤੁਸੀਂ ਕਹਿੰਦੇ ਹੋ। ਇਹ ਪਾਲੇ ਵੇਚ ਦਿਆਂ। ਉਹ ਵਧੀਆ ਹੈ ਟਮਾਟਰ, ਵੀਹ ਰੁਪਏ ਕਿਲੋ ਵੇਚਦੇ, ਤਾਂ ਤੈਨੂੰ ਕਿਹਾ ਲੈਣੇ ਨਾ ਲੈਣੇ ਤੇਰੀ ਮਰਜ਼ੀ ਹੈ। ਹੈ ਇਹਦਾ ਸਾਰੇ ਵੀਹ ਹੋਏ ਪਏ ਨੇ ਤੁਹਾਨੂੰ।
ਦੋ ਦੇ ਬਾਈ ਰੁਪਏ।
ਆ ਦੋ ਢੇਰੀਆਂ ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ। ਆ ਪੱਚੀ ਰੁਪਏ ਚੱਕ ਲਿਆ।
ਆਹ ਦੋ ਢੇਰੀਆਂ ਦਾ ਹੋ ਗਈਆਂ ਮਿੱਤਰੋ ਫਿਰ ਟਮਾਟਰ ਦੀਆਂ ਪੱਚੀ ਰੁਪਈਆਂ ਦੇ ਹਿਸਾਬ ਤੇ। ਇਹਨਾਂ ਦੀ ਤਾਂ ਲਾਏ ਲਈ ਬੋਲੀ ਆ, ਬਾਈਆਂ ਨੇ ਲੈ ਲਿਆ ਆਪਾਂ। ਮੈਂ ਠੀਕ ਹੈ।
ਆ ਦੋ ਪਾਤੀਆਂ।
ਇਹ ਵੀਹ ਮਿਲ ਗਈ, ਪੰਜ ਲੈ ਲਾਂਗੇ ਮੇਰਾ ਸਾਲਾ, ਢਾਈ ਤੋਂ ਲੈ ਤੇਰੇ ਦਾ ਹੀ ਸੌਦਾ ਮਾਰ ਲਵਾਂ।
ਆ ਆ ਛੇ ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ। ਆ ਪੱਚੀ ਰੁਪਏ ਚੱਕਿਓ ਬਾਬੂ ਜੀ।
ਫਿਰ ਇਹ ਛੇ ਦੀਆਂ ਛੇ ਢੇਰੀਆਂ ਹੋ ਗਈਆਂ ਮਿੱਤਰੋ ਪੱਚੀ ਰੁਪਏ ਟਮਾਟਰ।
ਬੋਲੋ ਸੀ, ਬੋਲੋ ਜੀ।
ਆ ਜਾ ਫਿਰ ਉੱਧਰ ਦੇਖ, ਆ ਜਾ ਉੱਧਰ ਦਿਖਾਈਏ, ਉੱਧਰ ਤਾਂ ਬੰਦ ਲਵੀ ਲੱਗਿਆ ਕੰਮ।
ਦੇਖ ਗੋਭੀ ਕਿਵੇਂ ਵਿਕਦੀ ਆ।
ਫਿਰ ਆ ਗਏ ਸੀ ਮਿੱਤਰੋ ਆਪਾਂ ਦੂਜੇ ਪਾਸੇ, ਇੱਧਰ ਵੀ ਬੋਲੀ ਚੱਲਦੀ ਹੁੰਦੀ ਆ, ਉਹ ਐ ਦੋਨੇ ਪਾਸੇ ਵੀ ਚੱਲਦੀ ਹੁੰਦੀ ਆ ਯਾਰ। ਇੱਧਰ ਆ ਔਲਾ ਵੀ ਆਇਆ ਹੋਇਆ ਸੀ ਤੇ ਬੋਲੀ ਆਪਣੀ ਚੱਲੀ ਜਾਂਦੀ ਸੀ ਪਾਲਕ ਦੀ। ਦਿਖਾਉਂਦੇ ਆ ਤੁਹਾਨੂੰ ਪਾਲਕ ਗੁੱਟੀ ਕੀ ਰੇਟ ਚੱਲਦੀ ਆ।
ਮੈਂ ਪਾਲਕ ਸੇ ਪਾਲਕ, ਮੈਂ ਪਾਲਕ ਸੇ ਪਾਲਕ। ਦਸ ਤਾਂ ਸਾਰੇ ਹੋਵੇ, ਦਸ ਤਾਂ ਆ ਸਾਰੇ ਪਾਲ ਕੇ ਦਸ ਹੋ, ਸਾਰੇ ਪਾਲ ਕੇ ਦਸ ਹੋ, ਸਾਰੇ ਪਾਲ ਕੇ ਦਸ ਹੋ।
ਓਏ ਆ ਪਈ ਆ, ਉਹਨਾਂ ਨੂੰ ਰਹਿ।
ਇਹ ਕਾਈ ਨੂੰ ਯਾਰ। ਮੈਂ ਪਾਲਕ, ਮੈਂ ਪਾਲਕ।
ਕੱਲ ਵਾਲਾ ਪਿਆ ਯਾਰ, ਉਹੀ ਵੇਚ ਲਾਂਗੇ।
ਆ ਛੀ ਪਾਲ ਕੇ ਗਿਆਰਾਂ।
ਕੱਲ ਵਾਲਾ ਉਹ ਬਾਹਲਾ ਪਿਆ, ਕੱਲ ਵਾਲਾ ਵੱਧ ਪਿਆ ਯਾਰ, ਬਾਹਲਾ ਉਹੀ ਵੇਚ ਲਿਆ ਜੀ।
ਆ ਦਸ ਰੁਪਏ ਲਿਖ ਯਾਰ ਹਰੀਆਂ ਲਾਈਨ ਪਾ ਦੇ ਇੱਕ ਬਾਰਾਂ ਰੁਪਏ। ਗਿਆਰਾਂ ਰੁਪਏ ਪਾ ਦਿਓ ਜੀ। ਆ ਕਿਰਾਏ ਦੇ ਗਿਆਰਾਂ। ਕੱਢ ਦੇ ਸਾਰੇ ਕਰਦੇ ਆ ਸਾਰੇ ਸਾਢੇ ਦਸ ਹੋ, ਸਾਰੇ ਰਾਜ ਦੇ ਸਾਢੇ ਦੇਣਾ ਬਾਹਰ ਕੋਈ
ਗਿਆਰਾਂ ਮੇਰੀ ਕਰਦੇ ਆ ਫਿਰ।
ਆ ਦੋ ਦੇ ਗਿਆਰਾਂ, ਆ ਮੇਰੇ ਕੰਨੀ ਤਿੰਨਾਂ ਦੇ ਗਿਆਰਾਂ, ਤਿੰਨਾਂ ਦੇ ਗਿਆਰਾਂ, ਤਿੰਨੇ ਸੌ ਸਾਢੇ ਗਿਆਰਾਂ ਤੇ ਸੱਤ ਤਿੰਨੇ ਸਾਢੇ ਗਿਆਰਾਂ, ਤਿੰਨੇ ਹਾਂ ਕਰ ਦੇ ਬਾਰਾਂ ਓਏ।
ਐ ਦੋ ਰੁਪਏ।
ਆ ਤਿੰਨੇ ਸਾਢੇ ਗਿਆਰਾਂ, ਕਿੰਨੇ ਬਾਰਾਂ ਕਰਦੇ ਆ? ਇੱਕ ਬਾਰਾਂ ਤੇ ਕਿੰਨੇ ਕੁ ਇਹ ਚੀਜ਼ ਵੀ ਤੂੰ ਬਾਰਾਂ
ਪਾਲਕ ਦੀ ਗੁੱਟੀ ਮਿੱਤਰੋ ਦਸ ਰੁਪਈਆਂ ਤੋਂ ਚੱਲੀ ਸੀ, ਬਾਰਾਂ ਰੁਪਈਆਂ ਤੇ ਜਾ ਕੇ ਬੋਲੀ ਬੰਦ ਹੋ ਗਈ। ਬੰਦ ਕੀ ਬਸ ਚੱਕ ਲਈ ਉਹ ਬਾਈ ਨੇ, ਸਿੱਧਾ ਹਿਸਾਬ ਆ।
ਯਾਰ ਆਪਣੇ ਚੌਲਿਆਂ ਜਿੰਨਾ ਰੇਟ ਸਾਰੀ ਬੋਲੀ 'ਚ ਨਹੀਂ ਮਿਲਦਾ।
ਆਪਣੇ ਚੌਲੇ ਲਾ ਕੇ ਸੱਤਰ ਨੂੰ ਲਾ ਕੇ ਬਾਈ ਚੌਲੇ ਪਾਪੜ ਦੇ ਕਿਸੇ ਦੇ ਨਹੀਂ ਲੱਗੇ ਹਨਾ, ਕਿਸੇ ਦੇ ਚਾਲੀ ਲੱਗੇ ਨੇ, ਕਿਸੇ ਦੇ
ਵੀ ਨਹੀਂ ਮਿਲਦਾ। ਯਾਰ ਟਮਾਟਰ ਵੀ ਨਹੀਂ ਲੱਗਦਾ, ਸਭ ਤੋਂ ਮਹਿੰਗਾ ਵੀਹ ਰੁਪਏ ਵਿਕਿਆ।
ਹਾਂ। ਪੱਚੀ ਰੁਪਏ।
ਵੈਰਾਈਟੀ ਹੈ ਜਿਹੜੀ ਆਪਣੀ ਹੈ ਹੀ ਨਹੀਂ ਧਨੌਲੇ 'ਚ
ਇਹ ਆ ਬਾਈ। ਜਿਹੜੀ ਵੈਰਾਈਟੀ। ਹਾਂ,
ਕੱਚੇ ਚੌਲੇ ਨੇ ਯਾਰ।
ਸਹੀ ਗੱਲ ਆ। ਬਾਕੀ ਦਿਖਾਉਣੇ ਆ ਮਿੱਤਰੋ ਤੁਹਾਨੂੰ, ਇਹ ਆ ਸਾਡੀ ਧਨੌਲੇ ਦੀ ਮੰਡੀ।
ਆ ਚੱਲ ਚੱਲ ਚੱਲ।
ਆ ਤੇਰੀਆਂ ਬਾਈ ਰਿੰਕੂ ਪੰਦਰਾਂ ਵਾਲੀਆਂ।
ਉਹ ਪੰਦਰਾਂ ਰੁਪਏ ਵੀ ਲੱਗ ਗਿਆ ਕਹਿੰਦਾ।
ਆ ਕਦੂਆ ਬੋਲੋ, ਕਦੂਆ ਭਾਈ, ਆ ਆ ਕਦੂਆ ਬੋਲੋ। ਆ ਕਦੂਆ ਦੇ ਦਸ ਹੋ, ਕਦੂਆ ਦੇ ਦਸ ਹੋ, ਕਦੂਆ ਦੇ ਕਦੂਆ ਦੇ ਦਸ ਹੋ, ਪੰਦਰਾਂ, ਕਦੂਆ ਵੀਹ, ਕਦੂਆ ਵੀਹ, ਕਦੂਆ ਵੀਹ, ਕਦੂਆ ਵੀਹ।
ਇਹਦਾ ਜਮੀ ਕਮਾਲ ਦੀ ਗੱਲ ਹੋ ਗਈ ਯਾਰ।
ਤੱਕ ਕਦੀ ਭਾਈ।
ਵੀਹ ਦੇ ਹੋ ਗਏ ਬਾਈ ਆ ਕੱਦੂ।
ਸਭ ਤੋਂ ਵਧੀਆ ਬੈਸਟ ਖਾਣ ਵਾਲਾ ਕੱਦੂ ਹੀ ਆ।
ਚੱਕ। ਹੂੰ
ਆ ਆ
ਫੇਰ ਆ ਗਈ ਸੀ ਮਿੱਤਰੋ ਸਾਗ ਦੀ ਵਾਰੀ। ਤੁਹਾਨੂੰ ਸਾਰੀਆਂ ਹੀ ਦਿਖਾਵਾਂਗੇ ਯਾਰ ਵੀ ਕਿਹੜੀ ਸਬਜ਼ੀ ਕੀ ਰੇਟ ਲੱਗਦੀ ਹੈ, ਕਿਹੜੀ ਕੀ। ਸਾਡਾ ਮਕਸਦ ਇਹੀ ਹੈ ਵੀ ਪਤਾ ਲੱਗੇ ਤੁਹਾਨੂੰ, ਹਨਾ।
ਸਾਗ ਹੋ। ਆ ਸਾਰਿਆਂ ਦੇ ਪੰਜ ਪੰਜ,
ਤੇ ਪਾਲਕ ਵੀ ਦਿਖਾਤਾ, ਆਹ ਸਾਗ
ਪੰਜ ਪੰਜ
ਸਾਰੇ ਸਾਗ ਦੇ ਪੰਜ ਰੁਪਏ ਵੀ,
ਦੀ ਵਾਰੀ ਆ ਗਈ ਹੁਣ।
ਕਰ ਲਿਆ, ਪੰਜ
ਸਾਰੇ ਸਾਗ ਦੇ
ਗੋਭੀ ਗੋਭੀ ਵੀ ਦਿਖਾਵਾਂਗੇ ਸਾਰਾ ਕੁਝ।
ਵਿਕਦੀਆਂ।
ਸਾਗ ਦੇ ਪੰਜ ਰੁਪਏ ਵੀ, ਸਾਰੇ ਸਾਗ ਦੇ ਪੰਜ ਰੁਪਏ ਵੀ, ਸਾਰੇ ਸਾਗ ਦੇ ਪੰਜ ਰੁਪਏ ਵੀ, ਸਾਰੇ ਸਾਗ ਦੇ ਪੰਜ ਰੁਪਏ ਵੀ। ਆ ਸਾਰੇ ਸਾਗ ਦੇ ਪੰਜ ਰੁਪਏ ਵੀ, ਸਾਰੇ ਸਾਗ ਦੇ ਪੰਜ ਰੁਪਏ ਵੀ, ਸਾਰੇ ਸਾਗ
ਲੈ ਲੈਣੀ ਆ, ਬਣਾਉਣਾ ਦੇਖ
ਨਾ
ਦੇ ਪੰਜ।
ਲੈ।
ਨਾ, ਸਾਗ ਤਾਂ
ਚੱਕੋ ਪਤਾ ਜੀ।
ਭੈਣ ਪੰਜਾਹ
ਧਰਿਆ ਹੋਇਆ ਪਰਸੋਂ
ਆ ਦੋ ਲੈ
ਰੁਪਈਏ ਚ ਸਾਗ ਬਣ ਜੂ।
ਪਰਸੋਂ ਧਰਿਆ।
ਦੋ ਲੈ ਛੇ ਰੁਪਏ ਵੀ, ਦੋ ਲੈ ਛੇ ਰੁਪਏ ਵੀ।
ਦੇਖ ਲੈ ਇੰਨਾ ਸਸਤਾ ਸੌਦਾ।
ਆ ਦੋ ਲੈ ਛੇ ਰੁਪਏ ਵੀ।
ਹੂੰ
ਸਾਰੇ ਕਰਦੇ ਹਾਂ
ਸਾਰੇ ਸਾਗ ਦੇ ਪੰਜ, ਆ ਸਾਰੇ ਪੰਜ, ਆ ਸਾਰੇ ਫਾਗ ਦੇ ਖੜ ਜਾਓ।
ਆਇਆ ਮਹਿੰਗਾ ਹੀ ਹੈ ਨਾ।
ਆ ਸਾਰੇ ਸਾਗ ਦੇ ਛੇ ਰੁਪਏ ਵੀ, ਸਾਰੇ ਸਾਗ ਦੇ ਛੇ ਰੁਪਏ ਵੀ।
ਚੱਕਾ ਛੇ ਰੁਪਏ ਗੁੱਟੀ ਮਿੱਤਰੋ।
ਫੇਰ ਕੀ ਬ- ਬਣਿਆ ਵਿਚਾਰਾ, ਕੁਛ ਵੀ ਨਹੀਂ।
ਫਿਰ
ਇੰਨਾ
ਆ ਸਾਰੇ
ਸਾਗ ਦੀ ਗੁੱਟੀ ਦੀ ਬੋਲੀ ਟੁੱਟੀ ਮਿੱਤਰੋ ਛੇ ਰੁਪਿਆਂ ਤੇ, ਛੇ ਰੁਪਏ ਗੁੱਟੀ।
ਮੱਥਾ ਵੱਜਿਆ ਹੋਊ ਬਣਾਉਣ ਤੇ। ਆਹ ਦੇਖ ਲੈ ਚੌਲ
ਆਪਣੇ ਵਿਚਾਰ ਜ਼ਰੂਰ ਦਿਓ ਮਿੱਤਰੋ ਵੀ ਇੱਥੇ ਮਹਿੰਗੀ ਵਿਕਦੀ ਆ ਸਬਜ਼ੀ ਕਿ ਸਸਤੀ ਵਿਕਦੀ ਆ ਜਾਂ ਲੋਟ ਵਿਕਦੀ ਆ।
ਆ ਕਈ ਕਿਰੇ ਸੱਠ ਹੋ, ਆ ਸਾਗ ਦੇ ਸੱਠ ਹੋ, ਸਾਗ ਦੇ
ਇਹ ਧਰ ਕੇ ਵੀ ਲਾ ਦੇ ਭਾਈ,
ਸਾਰੇ ਦੱਸਿਓ ਸਾਰਿਆਂ ਨੂੰ ਕਿੰਨਾ ਕੁ ਕਿਵੇਂ ਲੱਗਦਾ।
ਉਹ ਵੀ ਹੈਰਾਨ ਰਹਿ ਗਿਆ।
ਬਾਕੀ ਜਿਹੜੇ ਸ਼ਹਿਰ ਵਾਲੇ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਮਾਰ ਲਿਆ ਕਰੋ ਗੇੜਾ ਯਾਰ ਸਵੇਰੇ ਉੱਠ ਕੇ, ਲਵੀ ਆ, ਨਾਲੇ ਸੈਰ ਹੋ ਜਾਂਦੀ ਨਾਲੇ ਬੋਲੀ ਤੇ ਸਬਜ਼ੀ ਦਾ ਗੇੜਾ ਦੇਖਿਆ ਕਰੋ ਵੀ ਕਿਵੇਂ
ਬੋਲੀ ਪਾਉਣੀ ਆ ਜਿਹੜਾ ਬੰਦਾ ਬੋਲਦਾ ਉਹਨੂੰ ਬੋਲੀ ਪਾਉਂਦੀ।
ਆ ਦੋਨਾਂ ਇੱਕ ਸੌ ਦਸ ਹੋ, ਦੋਨੇ ਦੋਨਾਂ ਦੇ ਪੱਚੀ, ਦੋਨਾਂ ਤੋਰੀਆਂ ਪੱਚੀ, ਤੋਰੀਆਂ ਦੋਨਾਂ ਦੇ ਤੀਹ, ਦੋਨੇ ਤੋਰੀਆਂ ਤੀਹ,
ਚੱਲਦਾ, ਕੀ ਮਾਹੌਲ ਹੈ।
ਮੇਰੇ ਇੰਨੇ ਮਹਿੰਗੇ ਵਿਕੇ ਨੇ,
ਪੈਂਤੀ, ਦੋਨੇ ਤੋਰੀਆਂ ਪੈਂਤੀ ਹੋ ਗਈ, ਦੋਨਾਂ ਦੇ ਪੈਂਤੀ ਹੋ ਗਏ, ਦੋਨੇ ਤੋਰੀਆਂ ਪੈਂਤੀ, ਦੋਨੇ ਤੋਰੀਆਂ ਦੇ ਪੈਂਤੀ, ਦੋਨੇ ਤੋਰੀਆਂ ਦੇ ਪੈਂਤੀ, ਦੋਨੇ ਤੋਰੀਆਂ ਪੈਂਤੀ।
ਆਲੂ ਲਿਆ ਮੈਂ ਲਵੇ ਲਵੇ ਢੇਰੀ। ਜੇ ਤੇਰੇ ਫਿਰ
ਅੱਜ ਪੈਂਤੀ ਛੱਡ ਦਿਆਂ।
ਪੈਂਤੀ ਨੂੰ ਵਿਕ ਗਿਆ ਤੋਰੀਆਂ ਬਾਈ,
ਥੱਲੀ ਰਹਿ ਗਿਆ ਫਿਰ
ਪੈਂਤੀ ਰੁਪਿਆ ਸਾਰੀਆਂ
ਪੈਂਤੀ ਰੁਪਏ ਕਿਲੋ ਵਿੱਚ ਨਹੀਂ ਤੇਰੀਆਂ
ਕਿਲੋ। ਫਿਰ ਵਾਟਰ ਵਜਨ ਕਰ ਦੇ।
ਆ ਗੋ ਆ ਸਾਰੋਂ ਉਹਦੇ ਸਾਗ ਵਾਸਤੇ
ਦੋ ਰੁਪਏ ਕਿਲੋ
ਸਾਰੀਆਂ ਨੇ।
ਸਾਰੀਆਂ ਨੇ ਜੀ, ਸਾਰੀਆਂ ਨੇ ਜੀ
ਆ ਸਾਗ ਲੋ, ਸਾਗ ਆ ਸਾਗ, ਸਾਗ ਵੀ ਸਾਗ ਹੁਣ ਸਾਗ ਵਾਸਤੇ।
ਸਾਗ
ਪੱਕਾ ਤੌਲਾ ਨਹੀਂ ਹੁੰਦਾ ਇਹਦਾ, ਉਹਦਾ ਕੱਚੀ ਰਹਿ ਗਿਆ।
ਆ ਸਾਰੇ ਸਾਗ ਦੇ ਪੰਜਾਹ ਸੱਠ ਹੋ, ਸਾਰੇ ਸਾਗ ਦੇ ਸੱਠ ਹੋ, ਸਾਰੇ ਸਾਗ ਦੇ ਸੱਠ ਹੋ, ਸਾਰੇ ਪੈਂਹਠ ਹੋ, ਸੱਤਰ ਹੋ, ਸਾਰੇ ਸਾਗ ਦੇ ਸੱਤਰ ਹੋ, ਸਾਰੇ ਸਾਗ ਦੇ ਸੱਤਰ ਹੋ, ਸਾਰੇ
ਓਏ ਉਹ ਕੀ ਚੀਜ਼ ਆ ਪ੍ਰੀਤ? ਉਹ ਸੁੱਕੀ ਕੀ ਚੀਜ਼ ਆ?
ਦੇਖ ਲੈਂਦੇ ਆ।
ਸਾਗ ਦੇ ਸੱਤਰ ਹੋ, ਸਾਰੇ ਸਾਗ ਦੇ ਸੱਤਰ ਹੋ।
ਕਰ ਲਾ
ਆ ਸਾਰੇ ਸਾਗ ਸੱਤਰ ਹੋ ਬਈ।
ਕਰ ਲਾ
ਆ ਸਾਰੇ ਸਾਗ ਦੇ ਸੱਤਰ ਹੋ ਭਾਈ। ਲੋਕ ਕਿਤੇ ਉਤਰਾ ਭਾਈ।
ਸਾਰੇ ਦੀ ਸੱਤਰ ਨੂੰ ਬਣਾਉਣਾ ਦੇਖ
ਬਾਈ ਸਾਗ ਦਾ ਕੀ ਨਾਮ ਆ?
ਆ ਬਈ
ਆ ਬਾਬੇ ਦਾ ਜੀ।
ਦੱਸੋ ਬਾਬਾ। ਦਲਵਾਰਾ ਸਿੰਘ
ਬਾਬਾ ਕੀ ਨਾਮ ਹੈ?
ਹੈ ਤੇ ਨੋ ਕੇ ਭਾਈ।
ਦਲਬਾਰਾ।
ਦਲਵਾਰਾ ਸਿੰਘ ਹੈ ਨਾ ਜੀ, ਦਲਵਾਰਾ ਸਿੰਘ।
ਆ ਕਦੂਆ ਵਾਸਤੇ, ਕਦੂਆ ਵਾਸਤੇ ਲੋ ਵੀ।
ਫੇਰ ਆ ਗਈ ਮਿੱਤਰੋ ਕੱਦੂਆਂ ਦੀ ਵਾਰੀ।
ਆ ਕਦੂਆ ਲੋ ਵੀ।
ਕੱਦੂ ਦੇਖੋ
ਕੱਦੂ ਵੀ ਆ ਗਏ ਮਿੱਤਰੋ, ਬਹੁਤ ਵਧੀਆ
ਆ ਕਦੂਆ ਲੋ ਵੀ।
ਕੀ ਹਿਸਾਬ ਦੇ ਮਿਲਦੇ ਨੇ, ਕਰੋ ਗੌਰ
ਵੈਰਾਈਟੀ ਆ ਕੱਦੂ।
ਆ ਕਦੂਆ ਦੇ ਤੀਹ ਰੁਪਏ ਵੀ।
ਇੱਧਰ ਵੀ।
ਤੀਹ ਰੁਪਏ ਕਿਲੋ।
ਕਦੂਆ ਦੇ ਤੀਹ ਰੁਪਏ ਵੀ। ਕਦੂਆ ਦੇ ਇਕੱਤੀ ਰੁਪਏ ਵੀ।
ਯਾਰ ਸਾਰੀ ਬੋਲੀ ਚ ਘਾਉਣ ਲੈ ਯਾਰ, ਆਪਣੇ ਨੂੰ ਮਹਿੰਗੀ ਕੋਈ ਸਬਜ਼ੀ ਵੇਚ ਗਿਆ ਕੰਮ ਹੀ ਛੱਡ ਦਿਆਂਗੇ ਅੱਜ ਹੀ।
ਕਦੂਆ ਦੇ ਇਕੱਤੀ ਰੁਪਏ ਵੀ। ਕਦੂਆ ਦੇ ਇਕੱਤੀ ਰੁਪਏ ਵੀ, ਬੱਤੀ ਰੁਪਏ ਵੀ, ਤੇਤੀ ਰੁਪਏ ਵੀ,
ਵਧੀਆ।
ਚੌਲੇ ਵੀ
ਤੇਤੀ, ਚੌਂਤੀ ਰੁਪਏ ਵੀ,
ਹਨਾ ਪ੍ਰੀਤ,
ਉਹ ਬਥੇਰੇ ਪਏ ਨੇ, ਉਧਰ ਵੀ ਪਏ ਨੇ ਚੌਲੇ, ਉਹ ਦੇਖ।
ਚੌਂਤੀ ਰੁਪਏ ਵੀ, ਕੱਦੂ ਚੌਂਤੀ ਰੁਪਏ ਵੀ, ਕੱਦੂ ਪੈਂਤੀ ਰੁਪਏ ਵੀ, ਕੱਦੂ ਪੈਂਤੀ ਰੁਪਏ।
ਤੂੰ ਵੀ ਬਾਹਰੋਂ ਲਿਆਉਣਾ ਭਾਈ, ਕੈਨੇਡਾ ਚੋਂ ਲਿਆਉਂਦਾ ਇਹ ਵੀ।
ਯਾਰ ਕਿੱਥੋਂ ਮਰਜ਼ੀ ਲੈ ਆ ਤੂੰ, ਸਾਰੀ ਬੋਲੀ ਚ ਨਾ ਗੋਭੀ ਵਿਕੇ ਸੱਤਾ।
ਕਿੰਨੇ ਰੁਪਏ ਪੈ ਕੇ ਕੱਦੂ ਵੀਰੇ?
ਤੀਹ
ਤੇਰੀ ਸਬਜ਼ੀ।
ਆ ਕੀ ਲੈ ਲਿਆ, ਕੀ ਰੇਟ ਲੈ ਲਿਆ ਕੱਦੂ?
ਆ ਤੋਰੀਆਂ ਦੇ ਤੀਹ,
ਹੈ ਜੀ।
ਕੱਦੂ ਕੀ ਰੇਟ?
ਤੋਰੀਆਂ ਦੇ ਤੀਹ, ਤੋਰੀਆਂ ਦੇ ਤੀਹ,
ਇਹ ਜੀ ਇਕੱਤੀ ਰੁਪਏ ਉੱਤੇ ਆੜਤ।
ਇਕੱਤੀ
ਅੱਛਾ,
ਪੈਂਤੀ ਰੁਪਏ ਵਿਆ ਤਿਆਰ ਤੋਂ ਇਕੱਤੀ ਸੇ ਪੈਂਤੀ ਰੁਪਏ ਦਾ ਇਕੱਤੀ ਰੁਪਏ ਦਾ।
ਪੈਂਤੀ ਪੈਂਤੀ
ਪੈਂਤੀ ਪੈਂਤੀ।
ਪੈਂਤੀ ਵੇਗਾ।
ਤੋਰੀਆਂ ਦੇ ਇਕੱਤੀ, ਬੱਤੀ, ਤੇਤੀ, ਚੌਂਤੀ,
ਹੋਰ ਵੀਡੀਓ ਬਣਦੀ ਐ ਨਾ, ਗਲਤ ਨਾ ਬਣ।
ਕੱਦੂ ਵਿਕਿਆ ਮਿੱਤਰੋ ਅੱਜ ਧਨੌਲਾ ਮੰਡੀ ਤੇ ਪੈਂਤੀ ਰੁਪਏ, ਬੋਲੀ ਲੱਗੀ ਹੈ।
ਪੈਂਤੀ, ਅਠੱਤੀ, ਚਾਲੀ, ਇਕਤਾਲੀ, ਬਿਆਲੀ, ਤੋਰੀ ਤੋਰੀ ਬਿਆਲੀ, ਤੋਰੀ ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ,
ਕਾਲੀ ਜਲਦੀ ਰੁਪਈਆ ਹੋਰ ਪਾ ਦੇ,
ਉਹ ਨਹੀਂ ਛੱਡਦਾ ਯਾਰ, ਉਹਦਾ ਬੜਾ ਕੱਪਾ ਸੁਭਾਅ ਹੈ।
ਛਿਆਲੀ, ਛਿਆਲੀ, ਤੋਰੀ
ਉਹ
ਚਾਹੇ ਸੌ ਤੇ ਲੈ ਜਾਓ।
ਛਿਆਲੀ, ਤੋਰੀ ਛਿਆਲੀ, ਸੰਤਾਲੀ, ਅੜਤਾਲੀ,
ਰੁਪਈਆ ਪਾ,
ਉਹ ਯਾਰ ਛੱਡਦਾ ਹੀ ਨਹੀਂ,
ਅੜਤਾਲੀ, ਤੋਰੀ
ਚੱਲ ਦੇ ਦੇ ਯਾਰ।
ਵਿਹਲੇ ਨਾ ਮੁੰਡਾ ਉਹ।
ਅੜਤਾਲੀ, ਆ ਤੋਰੀ ਅੜਤਾਲੀ, ਤੋਰੀ ਅੜਤਾਲੀ।
ਉਹ ਜਾਗਦਾ ਬਾਈ ਸਾਰਿਆਂ ਤੋਂ ਮਹਿੰਗੀ ਬੋਲੀ
ਆਹ ਦੇ ਬਾਈ ਕਹਿੰਦਾ ਚੱਲ ਦੇ ਦੇ, ਉਹਨੂੰ ਪਤਾ ਦੀ ਹੁਣ ਪਤਾ ਹੁਣ ਦੀ ਕਪੈਸਿਟੀ ਨਹੀਂ ਹੈਗੀ।
ਵੀ ਹਟਦਾ ਨਹੀਂ ਉਹ।
ਉਹ ਚੌਲੇ ਵਾਲਾ ਭਜਾਈ
ਹਾਂ ਵੀ ਮਿੱਤਰੋ, ਤੋਰੀ ਦੀ ਬੋਲੀ ਟੁੱਟੀ ਫਿਰ ਅੜਤਾਲੀ ਰੁਪਏ ਤੇ।
ਆ
ਫੇਰ ਆ ਗਈ ਸੀ ਮਿੱਤਰੋ ਗੋਭੀ ਦੀ ਵਾਰੀ। ਗੋਭੀ ਦੀ ਦਿਖਾਉਂਦੇ ਆ ਬੋਲੀ ਤੁਹਾਨੂੰ, ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੋਂ ਤੱਕ ਪਹੁੰਚਦੀ ਹੈ। ਬਣੇ ਰਹੋ ਸਾਡੇ ਨਾਲ।
ਯਾਰ ਆ ਗਿਆ ਬਾਈ, ਪੱਤਰਕਾਰ ਆ ਗਿਆ ਜਿੱਦਾਂ ਮੈਂ ਤਾਂ ਪਤਾ ਹੀ ਲੱਗਿਆ ਉਹਦਾ ਬਿਮਾਰ ਸੀਗਾ।
ਅੱਛਾ,
ਆ ਦੋਨੇ ਗੋਭੀ ਦੇ ਪੰਜਾਹ ਰੁਪਏ ਵੀ, ਦੋਨੇ ਗੋਭੀ ਦੇ ਪੰਜਾਹ ਰੁਪਏ ਵੀ,
ਪੰਜਾਹ ਰੁਪਈਆਂ ਤੋਂ ਹੋ ਗਈ ਸਟਾਰਟਿੰਗ ਫਿਰ ਗੋਭੀ ਦੀ ਮਿੱਤਰੋ, ਦੇਖਦੇ ਹਾਂ ਕਿੱਥੇ ਤੱਕ ਪਹੁੰਚਦੀ ਹੈ।
ਦੋਨਾਂ ਦੇ ਬਵੰਜਾ, ਦੋਨੇ ਤਰਵੰਜਾ,
ਦੋਨਾਂ ਦੇ
ਚਾਕਾ ਵੀਰੇ ਸਾਢੇ ਚਾਰ ਕਿਲੋ ਹੈ।
ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਅਠਵੰਜਾ,
ਹਾਂ ਹਾਂ,
ਅਠਵੰਜਾ।
ਉਣਾਹਠ, ਦੋਨੇ ਉਣਾਹਠ, ਸੱਠ, ਦੋਨੇ ਗੋਭੀ ਸੱਠ, ਦੋਨੇ ਸੱਠ, ਬਾਹਠ, ਬਾਹਠ ਵੀ, ਬਾਹਠ, ਤਰੇਹਠ।
ਜੇ ਕਾਹਟ ਵਿਕਦੀ ਆ ਸੱਤਰ ਪਊਗਾ।
ਕੋਈ ਨਾ ਕਰੀ ਜਿਹੜਾ ਉਧਰ ਕੋਈ ਬੋਲੇ ਤਾਂ ਹੀ ਨਹੀਂ ਯਾਰ। ਐ ਹੁੰਦਾ ਯਾਰ ਔਖਾ ਬਾਈ, ਇੱਥੇ ਬੋਲਦਾ ਨਹੀਂ ਕੋਈ।
ਹਾਂ, ਮੈਂ ਬਾਅਦ ਚ ਬੋਲੀ ਖਾਦਾ। ਤਰੇਹਠ ਹੋ ਗਈ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ,
ਬਾਪੂ ਆ ਪੰਦਰਾਂ ਕਿਲੋ
ਲਾ ਗਈ ਗੋਭੀ ਆਪਣੇ ਚੌਲਿਆਂ ਨੂੰ।
ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਛਿਹੱਤਰ, ਸਤੱਤਰ, ਸੱਤ ਅਠੱਤਰ, ਸੱਤਰ ਰੁਪਏ।
ਆ ਛੱਡਦਾ ਹੀ ਨਹੀਂ ਆ, ਜਿੰਨੀ ਮਰਜ਼ੀ ਲਾ ਦੇ, ਚਾਹੇ ਸੌ ਲੈਣੀ ਪੈ ਯਾਰ। ਦੇ ਨੂੰ ਹਾਂ ਐ ਆ
ਸੱਤਰ ਰੁਪਏ ਕਹਿੰਦਾ ਦੇ ਉਹਨੂੰ।
ਤੇ ਦਸ ਰੁਪਏ ਉੱਤੇ ਆੜਤ ਪਊ ਇਹਦੇ।
ਪਾਲਾ ਬਾਈ,
ਹੋਰ ਅਠਾਸੀ ਨੂੰ
ਅਠਾਸੀ ਰੁਪਏ, ਅਠਾਸੀ ਰੁਪਏ।
ਉਹ ਹਟ ਤਾਂ ਨਹੀਂ ਪਤਾ ਇਹਦਾ ਦੇਖ ਤੇ ਨਜ਼ਾਰਾ ਦਿੰਦਾ ਨਹੀਂ, ਉਹ ਨਜ਼ਾਰਾ ਦਿੰਦਾ ਨਹੀਂ ਸਾਰੀ ਬੋਲੀ ਨੂੰ ਮਹਿੰਗਾ ਬੰਦਾ।
ਆ ਤੂੰ ਚੌਲੇ ਕਹਿੰਦਾ ਸੀ ਆਪਣੇ ਗੋਭੀ ਨਾ ਕੀ ਚੌਲਿਆਂ ਤੋਂ ਆਪਣੇ ਤੋਂ। ਹਾਂ, ਪੂਰੀ ਹਟਦਾ ਉਹ, ਪੂਰੀ ਹਟਾਉਂਦਾ ਬੋਲੀ, ਸਹੀ ਗੱਲ ਆ, ਸਾਰਿਆਂ ਤੋਂ ਵੱਧ।
ਉਹਦੇ ਕੋਲ ਬਈ ਪੰਜ ਦੁਕਾਨਾਂ ਦਾ ਮਾਲ ਆ ਉਹਦੇ ਕੋਲੇ।
ਅੱਛਾ ਜੀ, ਠੀਕ ਹੈ ਜੀ।
ਆਏ ਆ ਬਈ ਪੰਜ ਦੁਕਾਨਾਂ ਦਾ ਬਾਪੂ ਦੱਸ ਕੇ ਅੰਦਰਲੀ ਗੱਲ ਵੀ ਤਾਂ ਲਾਉਂਦਾ, ਕਹਿੰਦਾ ਮਹਿੰਗੀ ਬੋਲੀ।
ਹੋਰ ਆ ਜਾ।
ਗੋਭੀ ਸਾਰਿਆਂ ਤੋਂ ਮਹਿੰਗੀ ਗਈ ਆ ਮਿੱਤਰੋ, ਅਠੱਤਰ ਰੁਪਏ ਗਈ ਆ ਗੋਭੀ। ਆਓ ਦਿਖਾਉਂਦੇ ਆ ਤੁਹਾਨੂੰ, ਇੱਧਰ ਦਿਖਾਉਂਦੇ ਆ ਹੁਣ, ਇੱਧਰਲੇ ਪਾਸੇ ਆ ਜਾਓ।
ਕਿਲੋ ਵਿਕਦੀ ਆ। ਆਪਾਂ ਤਾਂ ਬੁੜੀਆਂ ਨੂੰ ਐਂ ਕਹੇ ਚੌਲੇ ਕੱਢ ਕੇ ਬਣਾ ਲਓ, ਗੋਭੀ ਤਾਂ ਮਹਿੰਗੀ ਅੱਜ।
ਚਲੋ, ਪਹਿਲਾਂ ਐ ਜੀ ਵੀ ਗੋਭੀ ਲਵਾਂਗੇ, ਪਾਪੜ ਦੀ ਪਹਿਲਾਂ ਇਹ ਸਲਾਹ ਸੀ ਗੋਭੀ ਦੀ।
ਹੋਰ ਨਹੀਂ, ਆਪਣਾ ਚੌਲਾ ਭਾਣਾ ਗੋਭੀ ਨੂੰ ਲਾ ਗਿਆ, ਗੋਭੀ ਵਿਕਦੀ ਆ ਸੱਠ ਭਾਣਾ, ਚੌਲਾ ਆਪਣਾ ਸੱਤਰ ਵਿਕ ਗਿਆ।
ਕੱਦੂ ਓਏ। ਗੰਨਾ ਵੀ ਆਇਆ ਹੋਇਆ ਮਿੱਤਰੋ, ਗੰਨੇ ਦਾ ਵੀ ਦਿਖਾਉਂਦੇ ਆ ਤੁਹਾਨੂੰ ਕੀ ਬਣਦਾ। ਭਰੀ ਜੀ ਇੱਕ ਖਾਸੇ ਨੇ ਐ ਤਾਂ ਦੇਖੋ।
ਉਹ ਆਲੂ ਹਾਂ ਗੰਨੇ ਚੂਪਣੇ ਨੇ ਜਿਹਨੇ ਚੂਪਣੇ ਨੇ
ਆ ਗੰਨੇ ਦਾ ਉੱਥੇ ਆਸ ਗੁਆਂਢ ਚ ਵੰਡ।
ਵੀਹ ਰੁਪਏ।
ਉਹ ਗੁਰਮੀਤ, ਆ ਗੰਨਾ ਜਿਹਦੇ ਕਰਦੇ ਪੰਜਾਹ ਦਾ ਨੋਟ, ਚਾਲੀ ਕਰਦੇ, ਤੀਹ ਕਰਦੇ,
ਆਹ ਮੋੜ ਕੀ ਲੈ ਗਿਆ ਕੱਦੂ।
ਹੋ ਗਏ
ਹਾਂ, ਉਹਦਾ ਉਂਗਲਾਂ ਮਾਰੀ ਜਾਂਦਾ, ਕਹਿੰਦਾ ਨਾ ਨਾ।
ਆ ਤੀਹ ਕੇ, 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 ਆ ਤੀਹ ਕੇ ਚੱਕੋ।
ਸਾਰਿਆਂ ਦੇ ਵੀਹ ਰੁਪਏ ਇੰਨਾ ਮੱਥਾ ਮਾਰਿਆ ਹੋਊਗਾ।
ਹੋਰ ਤੀਹ ਰੁਪਈਆਂ 'ਚ ਗੰਨੇ ਆ ਗੰਨੇ। ਆਹ ਦੇਖੋ ਮਿੱਤਰੋ, ਆਹ ਭਰੀ ਜੀ ਹੈ, ਤੀਹ ਰੁਪਏ ਹੋ ਗਏ ਇਹ ਇੰਨੇ ਗੰਨੇ। ਆਏਂ ਆ ਬਾਈ, ਖੁੱਲ੍ਹੀ ਬੋਲੀ ਲੱਗਦੀ ਇੱਥੇ, ਕੋਈ ਵੀ ਬੋਲੀ ਲਾ ਸਕਦਾ, ਹਰੇਕ ਨੂੰ ਪੂਰਾ ਅਧਿਕਾਰ ਹੁੰਦਾ, ਕੋਈ ਖਰੀਦ ਸਕਦਾ, ਕੋਈ ਲਿਆ ਸਕਦਾ, ਵੇਚ ਸਕਦਾ।
ਫਰੀ ਦੇ ਤਾਂ ਸਾਰੇ ਚੂਪ ਲੈਣਗੇ, ਹੁਣ ਵੰਡ ਦੇ, ਮੈਂ ਗਾਰੰਟੀ ਦਿੰਦਾ
ਆ ਸਾਗ ਭਿੰਡੀਆਂ ਕਿਹੜਾ ਬਾਈ ਦੀਆਂ ਨੇ?
ਉਹ ਦੇ ਲੱਗ ਗਿਆ ਚੂਪਣ,
ਯਾਰ, ਸਾਰੇ ਚੂਪਣਗੇ, ਜਿਹਨੂੰ ਮਰਜ਼ੀ ਦੇ ਦੇ, ਚਾਹੇ ਘਰੇ ਦੇ ਦੇਣ ਚਾਹੇ।
ਆ ਸਾਗ ਭਿੰਡੀਆਂ ਵੱਲੋਂ ਕੀ ਬੋਲ ਦੋਗੇ?
ਉਹ ਭਰਿੰਡੀਆਂ ਦੀ ਆ ਗਈ। ਫਿਰ ਆ ਗਈ ਸੀ ਮਿੱਤਰੋ ਭਰਿੰਡੀਆਂ ਦੀ ਆਹ ਢੇਰੀ ਦੀ ਵਾਰੀ। ਭਰਿੰਡੀ ਵੀ ਦਿਖਾਉਂਦੇ ਆ ਤੁਹਾਨੂੰ ਕੀ ਰੇਟ ਲੱਗਦੀ ਹੈ। ਸ਼ੁਰੂ ਹੋਈ ਸੀ ਵੀਹ ਰੁਪਈਆਂ ਤੋਂ, ਆਹ ਢੇਰੀ ਹੈ।
ਵੀਹ ਇੱਧਰ ਮਾਰ ਕੇ ਉਹ ਦੰਦ ਸਹੀ ਰਹੇ।
ਆ ਭਿੰਡੀਆਂ ਵੀਹ ਕੇ, ਇੱਕੀ ਰੁਪਏ, ਕੇ ਆ ਛੱਬੀ ਰੁਪਏ, ਛੱਬੀ ਰੁਪਏ।
ਇਹਨੇ ਲਾਤਾ ਬਾਈ ਵੀਹ ਰੁਪਏ।
ਉਹ ਸੂਰਜਾ ਭਿੰਡੀ ਵੀ ਆ ਛੱਬੀ ਰੁਪਏ ਕਿਲੋ। ਉਹ ਸੂਰਜਾ ਭਿੰਡੀ ਵੀ ਆ ਛੱਬੀ ਰੁਪਏ ਕਿਲੋ।
ਉਹ ਸੀ। ਇਹ ਆ ਬਾਈ ਸੂਰਜ ਜਿਹੜਾ ਤੁਰਿਆ ਆਉਂਦਾ ਬਾਈ ਜੀ, ਇਹ ਲਾਉਂਦਾ ਹੁੰਦਾ ਸੀ ਸਾਡੇ ਦਸਵੇਂ ਸਕੂਲ ਮੂਹਰੇ ਕੁਲਚਿਆਂ ਦੀ ਰੇਹੜੀ, ਉਹ ਜਿਹਾ ਜੀ ਪਿਆ ਇਹ ਹੁਣ ਵੀ ਸੇਮ ਹੀ। ਮੁੰਡਾ ਇਹਦਾ ਉਦਣ ਵਾਲਾ ਜਿਹਦੋਂ ਆਪਾਂ ਕੁਲਚੇ ਜਿਹੇ ਲੈ ਕੇ ਗਏ ਸੀ। ਭਰਿੰਡੀ ਫਿਰ ਲੱਗ ਗਈ ਮਿੱਤਰੋ ਛੱਬੀ ਰੁਪਏ ਕਿੱਲੋ।
ਛੱਬੀ ਰੁਪਏ ਕਿਲੋ ਪਾਲੇ ਨਹੀਂ ਲਈ ਜਾਣੇ ਛੱਬੀ ਹੋ ਜਾਂਦਾ ਲਵਾ ਚੱਕੀ।
ਸਾਗ ਦੀ ਪੱਲੀ ਦੇ ਕਰਦੇ ਪੰਜਾਹ ਪੰਜਾਹ ਕਰਨੇ ਪੱਲੀ ਦੇ ਸਾਰੀ ਦੇ, ਸਾਰੀ ਪੱਲੀ ਦੇ ਪੰਜਾਹ।
ਲੇਲੇ ਦੇ ਮੁੰਡੇ ਦੀ ਚੜਾਈ ਆ ਯਾਰ,
ਖੜ ਜਾ ਯਾਰ, ਸਾਰੀ ਪੱਲੀ ਪੰਜਾਹ ਸਾਗ ਦੀ ਬਾਈ, ਉਹ ਪਰਲੀ ਪੱਲੀ।
ਬਣਾਉਣਾ ਜੇ ਲੈ ਲੈ ਲੈ।
ਆਹ ਸਾਗ ਦੀ ਸਾਰੀ ਪੱਲੀ ਮਿੱਤਰੋ ਪੰਜਾਹ ਰੁਪਈਆਂ ਨੂੰ ਹੋ ਗਈ। ਸਾਗ ਹੀ ਸਾਗ ਆ ਹੁਣ ਤਾਂ, ਸਾਗ ਹੀ ਸਾਗ ਰਹਿ ਗਿਆ ਇੱਧਰਲੇ ਪਾਸੇ। ਦੂਜੇ ਪਾਸੇ ਲੈ ਕੇ ਚੱਲਦੇ ਆ ਤੁਹਾਨੂੰ, ਉੱਧਰ ਦਿਖਾਉਂਦੇ ਆ ਵੀ ਉੱਧਰ ਕਿੱਥੇ ਕੁ ਪਹੁੰਚੀ ਆ ਬੋਲੀ। ਪੰਜਾਹ ਰੁਪਏ ਹੋ ਗਈ ਬਾਈ ਉਹ ਵੀ।
ਆ ਜਾ ਉੱਧਰ ਦਿਖਾਈਏ ਫਿਰ, ਇੱਧਰ ਤਾਂ ਸਾਗ ਹੀ ਰਹਿ ਗਿਆ ਹੁਣ ਇਕੱਲਾ।
ਨਹੀਂ ਸਾਗ।
ਫਿਰ ਆ ਗਏ ਸੀ ਮਿੱਤਰੋ ਆਪਾਂ ਦੂਜੇ ਪਾਸੇ, ਇੱਧਰ ਚੱਲਦੀ ਸੀ ਔਲਿਆਂ ਦੀ ਬੋਲੀ। ਔਲਾ ਮੋਟਾ ਹੈ ਸਾਈਜ਼ 'ਚ ਥੋੜ੍ਹਾ ਜਿਹਾ, ਆਪਣੇ ਜਿਹੜੇ ਲੱਗਦੇ ਉਹ ਬਰੀਕ ਹੈ, ਮੋਟਾ। ਇਹ ਵੀ ਦਿਖਾਉਂਦੇ ਆ ਵੀ ਕਿੱਥੇ ਜੇ ਪਹੁੰਚਦੀ ਹੈ।
ਚਾਚਾ ਔਲਾ ਲਿਆਉਂਦੇ ਨਹੀਂ ਹੈਗੇ।
ਹਾਂ,
ਹੌਲੇ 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 ਵੀ, ਹੌਲੇ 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 ਵੀ। ਹਾਂ ਆ ਆ ਦੇ ਕਿਰੇ ਪੰਜਾਹ, ਹੌਲਿਆਂ ਦੇ ਕਿਰੇ ਪੰਜਾਹ, ਹੌਲਿਆਂ ਦੇ ਕਿਰੇ ਪੰਜਾਹ, ਹੌਲਿਆਂ ਦੇ ਕਿਰੇ ਪੰਜਾਹ, ਹੌਲਿਆਂ ਦੇ ਕਿਰੇ ਪੰਜਾਹ,
ਇੱਕ ਢੇਰੀ ਦੇ ਪੰਜਾਹ।
ਆ ਦੇਖੋ ਯਾ ਕਿੰਨੀ ਹੋਈ ਆ, ਇੱਕ ਮਿੰਟ ਉਨੀ ਕਰ ਦੂਗਾ।
ਹੌਲੇ ਕਿਰੇ ਪੰਜਾਹ। ਪੰਜਾਹ।
ਮੈਂ ਕੋ ਦਸ ਕਰਾ ਲਾ, ਪੰਜ ਕਰ ਆ ਕਿੰਨੀ ਆ ਭਾਈ?
ਔਲਿਆਂ ਦੀ ਫਿਰ ਇੱਕ ਢੇਰੀ ਮਿੱਤਰੋ ਪੰਜਾਹ ਰੁਪਈਆਂ ਨੂੰ ਹੋ ਗਈ, ਪੰਜ ਢੇਰੀਆਂ ਢਾਈ ਸੌ ਰੁਪਈਆਂ ਨੂੰ। ਆਹ ਗੋਭੀ ਹੋ ਗਈ ਤਰਤਾਲੀ ਰੁਪਏ,
ਜਾਈ ਬੋਲੀ ਨਹੀਂ ਪਾਈ ਹੈ।
ਇਹਦੀ ਆ ਤਰਤਾਲੀ ਹੁੰਦੀ ਹੈ, ਤੇਰੇ ਸਾਹਮਣੇ ਪਾਈ ਆ, ਮੈਨੂੰ ਕੀ ਪਤਾ।
ਚੱਕ ਲੈ, ਤਿੰਨ ਕਿਲੋ ਹੋ ਗਈ।
ਤਰਤਾਲੀ ਰੁਪਏ ਹੋ ਗਈ ਬਾਈ।
ਤੂੰ ਵਿਆਹ ਤੂੰ ਵਿਆਹ ਤੂੰ ਵਿਆਹ ਚੱਕ ਲੈ, ਤੂੰ ਵਿਆਹ ਚੱਕ ਲੈ।
ਇੱਕ ਫਿਰ ਚਕਾ ਦੀ ਵੈਲੀ
ਹੋਰ ਫਿਰ ਜਿੰਨੀ ਪਾਈ ਆ ਉਨੀ ਚੱਕ ਲੈ ਫਿਰ। ਹੋਰ
ਫਿਰ ਠੀਕ ਆ।
ਫਿਰ ਆਈ ਨੇ ਪੜੂ, ਉਹ ਕਹਿੰਦਾ ਮੈਂ ਬਿਆਲੀ ਪਾਈ ਆ, ਉਹ ਕਹਿੰਦਾ ਚੱਕ ਲੈ ਫਿਰ।
ਹਾਂ,
ਇਹਦੀ ਰੌਲਾ ਪੈਂਦਾ ਜਰਾ ਇਹ ਫਿਰ।
ਆ ਮਾੜਾ ਜਿਹਾ ਖੜ ਜਾ, ਫੇਰ ਚੱਲ ਪਊ।
ਆ ਚੌਲਿਆਂ ਬੋਲੋ, ਕੀ ਬੋਲਦੇ ਹੋ?
ਬੋਲੋ ਜੀ ਚੌਲਾਂ ਦਾ।
ਹੈ ਕੋਈ ਚੌਲੇ ਲੈਣ ਵਾਲਾ?
ਅਸੀਂ ਨਾ ਦੇਣ ਵਾਲੇ ਆ ਜੀ।
ਚੌਲੇ
ਛੋਡੇ ਨੇ।
ਆ ਬਣਾਈ ਲੈ ਜਾਣਾ, ਚੌਲੇ ਵੀ ਲੈ ਲਾ।
ਨਾ, ਚੌਲੇ ਤਾਂ ਲਾ ਕੇ ਗਏ ਜੀ ਅਸੀਂ ਵੀ।
ਆ ਬੋਲੋ ਕੁਛ।
ਨਹੀਂ ਨਹੀਂ, ਲੈ
ਓਏ ਨਹੀਂ, ਅਸੀਂ ਕਾਹਨੂੰ
ਆ ਚੌਲੇ ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਪੱਲੇ ਚੌਲੇ ਮੰਗਣੇ ਪੱਚੀ ਰੁਪਏ ਕਿਲੋ।
ਆਪਣੀ ਲਵੀ ਲੋਟ ਆ।
ਆਲਾ ਨਹੀਂ ਲੈਣਾ।
ਇਹ ਬੱਲੇ ਚੌਲੇ ਪੱਚੀ ਰੁਪਏ ਕਿਲੋ ਵਧੀਆ ਹੈ।
ਪਾਲੇ ਦਾ ਲੈ ਲੈ ਪਹਿਲਾਂ।
ਉਹ ਕੀ ਕਹਿਣਾ ਦੇ ਦਿਆਂ?
ਇਹ ਨਾ ਤਾਂ ਦਾਣੇ ਵਾਲੇ ਨੇ ਨਾ ਇਹ।
ਪੱਚੀ ਰੁਪਏ ਕਿਲੋ ਦੇ ਦਿਆਂ?
ਇਹ ਪੱਚੀ,
ਇੱਕ
ਛੱਬੀ ਰੁਪਏ ਬੋਲੀ ਬੋਲੀ ਨਾ। ਸਤਾਈ ਰੁਪਏ, ਅਠਾਈ ਰੁਪਏ, ਆ ਅਠਾਈ ਰੁਪਏ ਪੱਲਾ
ਇਹ ਅਠਾਈ ਰੁਪਏ ਵਿਕੇ ਨੇ ਓਏ।
ਇੱਕੋ ਹੀ ਹੈ।
ਐ ਬਾਬੜਾ,
ਪਾਈਆਂ
ਇਹਦਾ ਕੀ ਫਰਕ ਆ ਬਈ? ਆਪਣੇ ਸੱਤਰ ਰੁਪਏ ਕਹਿੰਦੇ, ਅਠਾਈ।
ਆਈ ਨਾ ਬੋਲੋ,
ਤੈਨੂੰ ਦੱਸਾਂਗੇ ਫੇਰ ਕੀ ਫਰਕ ਹੈ।
ਹਾਏ ਹਾਏ,
ਆ ਤੁਨੇ ਨਾਲ ਤੀਹ ਰੁਪਏ, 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 ਤੀਹ ਰੁਪਏ। ਆ ਬੋਲੀ ਰਾ ਹੁਣ
ਆ ਗਿਆ ਸੂਰਜ।
ਉਹ ਨਹੀਂ ਲੈਂਦਾ ਇਹ।
ਦੇ ਦਿਆਂ
ਇਹਨੇ ਲੈਣਾ ਨਹੀਂ ਇਹ।
ਹੈ।
ਇਹ ਨਹੀਂ ਲੈਂਦਾ।
ਲੈਂਦਾ ਨਹੀਂ ਇਹ ਲੈਂਦਾ।
ਇਹ ਪੰਦਰਾਂ ਪੰਦਰਾਂ ਰੁਪਏ ਭਾਲਦਾ ਯਾਰ।
ਨਾ ਤਾਂ ਇਹ- ਨਾ ਤਾਂ ਇਹ ਚੀਰਨ ਨਾ ਤਾਂ ਇਹ ਚੀਰਨ ਵਾਲੇ ਨੇ, ਨਾ ਇਹ ਦਾਣੇ ਵਾਲੇ ਨੇ। ਹੂੰ ਮੂਹਰੇ ਗਾਹਕ ਵੀ ਯਾਰ ਦੇਖ ਕੇ ਲਊ, ਫੇਰ ਅਗਲੇ ਨੇ ਮੂਹਰੇ ਵੇਚਣਾ ਗਾਹਕ ਹੱਥ ਮਾਰ ਕੇ ਛੱਡ ਦੇਣਾ।
ਅੱਛਾ, ਹਾਂ, ਆਪਣੇ ਵਾਲਾ ਤਾਂ ਇਹਦੇ ਵਾਲਾ ਪਾਪੜ ਵਾਲਾ ਸੱਤਰ ਰੁਪਏ ਗਿਆ।
ਹੈਂ?
ਇਹਦੇ ਵਾਲਾ ਸਾਡੇ ਬੰਦੇ ਲਿਆਏ ਦੀ
ਕੱਚਾ ਦੀ
ਤੇਰਾਂ ਦੀ ਬਾਈ ਦਾ ਜਿਹੜਾ ਮੈਂ ਲੈਤਾ।
ਸੱਤਰ। ਹਾਂ, ਜਿਹੜਾ ਸੱਤਰ ਰੁਪਏ ਗਿਆ, ਹਾਂ, ਉਹ ਉੱਥੇ ਸੀ।
ਅੱਛਾ, ਉਹ ਪਰੇ।
ਹਾਂ, ਕੀ ਕਹਿਣਾ ਚਾਹੋਗੇ ਜੀ? ਆਪਣਾ ਚੌਲਾ ਬਹੁਤ
ਆਪਣਾ ਤਾਂ ਕੱਲਾ ਬੰਦਾ ਹੀ ਲੈਂਦਾ ਹੁੰਦਾ, ਪਾਲਾ ਹੀ ਵਾ, ਹੋਰ ਨਹੀਂ ਕੋਈ ਲੈਂਦਾ।
ਪਾ ਪਾਲਾ ਲੈਂਦਾ।
ਪਹਿਲਾਂ ਹੀ ਉਹੀ ਲੈਂਦਾ।
ਚੀਰਨ ਵਾਲਾ ਦੀ, ਚੀਰਨ ਵਾਲਾ ਦੀ।
ਹਾਂ,
ਪੰਜਾਹ ਤੋਂ ਕਿਤੇ ਨਹੀਂ ਘਟਿਆ।
ਚੌਲਾ ਜਿੰਨੇ ਵਾਰੀ ਵੀ ਲਿਆਇਆ।
ਸੱਠ ਪੈਂਹਠ, ਅੱਜ ਸੱਤਰ ਲੱਗਿਆ, ਫਿਰ ਅੱਸੀ ਲੱਗਿਆ ਇੱਕ ਦਿਨ।
ਹਾਂ, ਵਧੀਆ ਯਾਰ ਚੌਲਾ ਤਾਂ ਪਾਪੜ ਦਾ ਫਿਰ।
ਉਹ ਪਕਾ ਲੈਂਦੇ ਨੇ ਯਾਰ, ਕੱਚਾ ਤੋੜੇ ਚੌਲਾ,
ਕੱਚਾ ਤੋੜੇ ਫੇਰ ਹੀ ਆ, ਜਾਂ ਕੱਚਾ ਤੋੜੇ ਜਾਂ ਜਮਾ ਪੱਕਾ
ਹਾਂ,
ਜਾਂ ਫਿਰ ਤੀਜੇ ਹਿੱਸੇ ਦੀਆਂ ਪੱਕੀਆਂ ਹੁਣ, ਉਹ ਤਾਂ ਅਗਲਾ ਕੱਢ ਕੇ ਪਾ ਲੂ ਸਬਜ਼ੀ 'ਚ, ਵਧੀਆ ਵੀ ਲੱਗਦੀਆਂ ਨੇ।
ਹੋਵੇ, ਪੱਕਾ ਹੋਵੇ ਦਾਣਾ। ਦਾਣੇ ਜਿਹੜੇ ਦਾਣੇ ਵਾਲੇ ਹੁੰਦੇ ਨੇ ਯਾਰ, ਅਗਲਾ ਦਾਣੇ ਕੱਢ ਕੇ ਦੋ ਆਲੂ ਪਾ ਕੇ ਵਧੀਆ ਬਣਾ ਲੈਂਦਾ।
ਇਹਦਾ ਹੁਣ ਸਾਰੇ ਦਾਣੇ ਮੈਂ ਯਾਰ ਬੱਠਲ ਕੱਢ ਕੇ ਆਇਆ ਆਪਾਂ ਘਰੋਂ।
ਆਹ ਬਾਈ ਵਾਲਾ ਲੈਂਦਾ ਜੀ, ਕੀ ਰੇਟ ਹੋਇਆ ਤੇਰਾ?
ਫੇਰ ਆ ਗਿਆ ਸੀ ਮਿੱਤਰੋ ਬਤਾਊਂ। ਬਤਾਊਂ ਦੇਖੋ ਹੁਣ ਕੀ ਲੱਗਦੇ ਆ ਬੋਲੀ।
ਬੈਂਗਣ ਚਾਰ ਅੱਸੀ, ਬੈਂਗਣ ਚਾਰ ਅੱਸੀ, ਬੈਂਗਣ ਚਾਰ ਅੱਸੀ।
ਬੈਂਗਣ ਅੱਸੀ ਸਿੱਧਾ ਗਏ।
ਸਾਰੇ ਬੈਂਗਣ ਲੈ, ਬੈਂਗਣ ਵਾਲੇ ਬੈਂਗਣ ਨਹੀਂ ਹੈ ਆ। ਚਾਰ ਬੈਂਗਣ ਵੀਹ ਵੀਹ, ਚਾਰ ਬੈਂਗਣ ਅੱਸੀ, ਚਾਰ ਬੈਂਗਣ ਅੱਸੀ।
ਚੱਕ ਬਾਈ ਲਿਖਤੇ ਮਿੱਤਰੋ, ਹੋ ਗਏ ਜੀ ਅੱਸੀ ਰੁਪਏ।
ਆ ਸਲਾਹ ਸਲਾਹ ਕਰ ਬਾਈ ਨੂੰ।
ਹਾਂ ਵੀ ਮਿੱਤਰੋ, ਇਹ ਆ ਧਨੌਲਾ ਸਬਜ਼ੀ ਮੰਡੀ ਦਾ ਮਾਹੌਲ। ਅਸੀਂ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਸੀ ਬਾਈ ਵੀ ਵਧੀਆ ਯਾਰ, ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ ਮਾਰਿਆ ਕਰੋ ਸਵੇਰੇ ਸਵੇਰੇ ਗੇੜਾ, ਨਾਲੇ ਤਾਂ ਤਾਜ਼ੀ ਸਬਜ਼ੀ ਮਿਲ ਜਾਂਦੀ ਹੈ, ਨਾਲੇ ਸੈਰ ਹੋ ਜਾਂਦੀ ਹੈ, ਕੰਮ ਦੋਨੇ ਹੋ ਜਾਂਦੇ ਨੇ। ਠੀਕ ਹੈ, ਫਾਇਦਾ ਹੀ ਹੋਊ ਵੀ ਤੁਹਾਡਾ, ਮਾਰਿਆ ਕਰੋ ਗੇੜਾ ਯਾਰ ਇੱਥੇ। ਫਿਰ ਪਾਪੜ ਕਹਿੰਦਾ ਆਪਾਂ ਵੀ ਲਾਉਂਦੇ ਹਾਂ ਗੋਭੀ ਦੀ ਬੋਲੀ, ਫਿਰ ਉਹਨੇ ਕਰੀ ਸ਼ੁਰੂ।
ਇੱਕ ਸੌ ਵੀਹ ਰੁਪਏ, ਇੱਕ ਸੌ ਤੀਹ ਰੁਪਏ, ਇੱਕ ਸੌ ਚਾਲੀ ਰੁਪਏ, ਇੱਕ ਸੌ ਪੰਜਾਹ ਰੁਪਏ,
ਚਾਲੀ ਕਰ ਦੋ, ਸੱਠ ਕਰ ਦੋ,
ਇੱਕ ਸੌ ਸੱਠ ਰੁਪਏ, ਇੱਕ ਸੌ ਸੱਤਰ ਰੁਪਏ, ਆ ਇੱਕ ਸੌ ਉੱਕੀ ਪੁੱਕੀ ਇੱਕ ਸੌ ਸੱਤਰ ਰੁਪਏ।
ਦੇ ਦੋ ਬਸ।
ਪਾਪੜ ਨੇ ਫਿਰ ਗੋਭੀ ਇੱਕ ਸੌ ਸੱਠ ਤੱਕ ਲਾਈ ਸੀ ਮਿੱਤਰੋ ਆ ਸਾਰੀ ਢੇਰੀ ਦਾ। ਰੋਜ਼ ਆਉਂਦਾ ਨਾ, ਐਕਸਪਰਟ ਹੋਇਆ ਹੋਇਆ ਇਹ। ਇਹ ਕਹਿੰਦਾ ਫਿਰ ਮਹਿੰਗੀ ਦਾ ਵਾਲੀ ਫਾਇਦਾ ਨਹੀਂ ਕੋਈ।
ਆਈ ਵੀ ਚੱਕਣਾ ਉਹ ਤੈਨੂੰ ਕੱਖਾ ਤੇਰੇ ਕੋਲ ਹੀ ਕਰਨਾ ਸਾਰਾ ਕੁਛ।
ਹਾਂ ਵੀ ਮਿੱਤਰੋ, ਇਹ ਸੀ ਬਾਈ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਧਨੌਲਾ ਮੰਡੀ ਦਾ ਮਾਹੌਲ। ਰੇਟ ਤੁਹਾਨੂੰ ਦਿਖਾਏ ਨੇ, ਸਾਰੀਆਂ ਚੀਜ਼ਾਂ ਦੀ ਬੋਲੀ ਲਾਈਵ ਦਿਖਾਈ ਆ, ਹਨਾ। ਦੱਸਿਓ ਯਾਰ ਸਾਨੂੰ ਵੀ ਕਿਵੇਂ ਲੱਗਿਆ ਤੁਹਾਨੂੰ, ਆਪਣੇ ਵਿਚਾਰ ਜ਼ਰੂਰ ਦਿਓ ਵੀ ਮਹਿੰਗੀ ਲੱਗੀ ਕਿ ਸਸਤੀ ਲੱਗੀ ਜਾਂ ਬੱਤ ਹੈ। ਠੀਕ ਹੈ, ਜ਼ਰੂਰ ਦਿਓ ਆਪਣੇ ਵਿਚਾਰ। ਧੰਨਵਾਦ ਬਾਈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ ਕਰੋ, ਫੋਲੋ ਕਰੋ, ਸ਼ੇਅਰ ਕਰੋ। ਠੀਕ ਹੈ।